ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੱਜ ਖੰਨਾ ਪੁਲਿਸ ਨੇ ਗਿਰੋਹ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਪਿਛਲੇ ਤਿੰਨ ਮਹੀਨਿਆਂ ਤੋਂ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਆ ਰਿਹਾ ਸੀ। ਦਰਅਸਲ ਇਹਨਾਂ ਨੂੰ ਇੱਕ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਪੀੜਤ ਨੇ ਕਿਹਾ ਸੀ ਕਿ ਇਹ ਲੋਕ ਕਾਰ ਸਵਾਰ ਵਿੱਚ ਹੋ ਕੇ ਆਉਂਦੇ ਹਨ ਤੇ ਰਾਤ ਵੇਲੇ ਘੇਰ ਕੇ ਪਹਿਲਾਂ ਕੁੱਟਦੇ ਹਨ ਤੇ ਫਿਰ ਲੁੱਟਪਾਟ ਕਰਕੇ ਚਲੇ ਜਾਂਦੇ ਹਨ। ਬਾਹਰ ਇਹਨਾਂ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਚੋਰੀ ਦੀਆਂ ਤਿੰਨ ਕਾਰਾਂ, ਸੋਨੇ ਦੇ ਗਹਿਣੇ, ਚਾਂਦੀ ਦਾ ਕੜਾ ਤੇ ਹੋਰ ਨਕਦੀ ਬਰਾਮਦ ਕੀਤੀ ਹੈ।
ਯੋਗ ਸੀਨੀਅਰ ਕਪਤਾਨ ਪੁਲਿਸ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਮੈਮ, ਉਹਨਾਂ ਦੇ ਸੁਪਰਵਿਜ਼ਨ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਰੈਗੂਲਰਲੀ ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖੋਹਾਂ ਕਰਨ ਵਾਲਾ ਜਿਹੜਾ ਗਿਰੋਹ, ਜਿਹੜਾ ਪਿਛਲੇ ਤਿੰਨ ਚਾਰ ਮਹੀਨੇ ਤੋਂ ਕਾਫੀ ਸਮਰਾਲਾ, ਮਾਛੀਵਾੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਵਿੱਚ ਐਕਟਿਵ ਸੀਗਾ, ਉਹਨੂੰ ਅਸੀਂ ਉਹਦੇ ਪੰਜ ਬੰਦੇ ਅਸੀਂ ਕਾਬੂ ਕੀਤੇ ਨੇ। ਸਾਡੇ ਕੋਲ ਪੰਜ ਤਰੀਕ ਨੂੰ, ਪੰਜ ਮਈ ਨੂੰ ਇੱਕ ਇਤਲਾਹ ਮਿਲੀ ਸੀਗੀ। ਪਵਨਦੀਪ ਸਿੰਘ, ਜਿਹੜਾ ਕਿ ਬੀਜੇ ਦਾ ਰਹਿਣ ਵਾਲਾ ਹੈ, ਉਹ ਕਹਿੰਦਾ ਰਾਤੀ ਮੈਂ ਢਾਈ ਵਜੇ ਆਪਣੀ ਗੱਡੀ ਤੇ ਬੀਜਾ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ, ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਬਰੀਜ਼ਾ ਗੱਡੀ 'ਚ ਚਾਰ ਨਾਮਲੂਮ ਵਿਅਕਤੀ ਸੀਗੇ, ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਹ ਤੋਂ ਉਹ ਦੋ ਫੋਨ, ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਹ ਲਿਆ ਸੀਗਾ। ਡਿਊਰਿੰਗ ਇਨਵੈਸਟੀਗੇਸ਼ਨ ਇਹ ਚਾਰੇ ਬੰਦੇ ਜਿਹੜੇ ਆਇਡੈਂਟੀਫਾਈ ਹੋ ਗਏ ਸੀ। ਅਸੀਂ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ ਛਪੰਜਾ ਨੰਬਰ ਮੁਕੱਦਮਾ ਥਾਣਾ ਮਾਛੀਵਾੜਾ ਦੇ ਵਿੱਚ ਤਿੰਨ ਸੌ ਉਨਾਸੀ ਬੀ, ਤਿੰਨ ਸੌ ਚੁਰਾਨਵੇਂ, ਇੱਕ ਸੌ ਸੱਤਰ ਇਕਹੱਤਰ ਤੇ ਚਾਰ ਸੌ ਤਿਹੱਤਰ ਆਈਪੀਸੀ ਦੇ ਵਿੱਚ ਦਰਜ ਕਰ ਲਿਆ ਸੀ। ਜਿਹੜੇ ਚਾਰ ਵਿਅਕਤੀ ਹੈ, ਇਹਨਾਂ ਦੇ ਨਾਮ ਹੈ ਹਰਦੀਪ ਸਿੰਘ, ਗੁਰਿੰਦਰ ਸਿੰਘ, ਆਕਾਸ਼ਦੀਪ ਤੇ ਅਮਰਪ੍ਰੀਤ ਸਿੰਘ। ਇਹ ਚਾਰੋਂ ਮਾਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ ਪੱਚੀ ਤੋਂ ਤੀਹ ਸਾਲ ਇਹਨਾਂ ਦੀ ਉਮਰ ਹੈ। ਇਹਨਾਂ ਨੇ ਇਹ ਰਾਤ ਨੂੰ ਜਿਹੜੇ ਆਪਣੀ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ, ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਸੀ। ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਿਲੀ ਨਾਲ ਜਾਂ ਇਕੱਲੇ ਕਿਤੇ ਇੱਧਰ ਉੱਧਰ ਜਾਂਦੇ ਸੀ, ਉਹਨਾਂ ਨੂੰ ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ, ਮੋਬਾਈਲ ਵਗੈਰਾ ਖੋਹ ਲੈਂਦੇ ਸੀ। ਇਸ ਗਿਰੋਹ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ, ਇੱਕ ਬਰੀਜ਼ਾ ਗੱਡੀ, ਇੱਕ ਸਿਆਜ਼ ਗੱਡੀ ਤੇ ਇੱਕ ਵਰਨਾ ਗੱਡੀ, ਤਿੰਨ ਗੱਡੀਆਂ ਰਿਕਵਰ ਕੀਤੀਆਂ ਨੇ। ਡੇਢ ਤੋਲੇ ਦੇ ਕਰੀਬ ਗੋਲਡ ਰਿਕਵਰ ਕੀਤਾ।
ਸਮਰਾਲਾ ਦੇ ਨੇੜੇ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਪਲਾਂਟ ਦਾ ਵਿਰੋਧ ਪਿਛਲੇ ਦੋ ਸਾਲਾਂ ਤੋਂ ਪਿੰਡ ਮੁਸ਼ਕਾਬਾਦ ਅਤੇ ਨਾਲ ਲੱਗਦੇ ਦੋ ਪਿੰਡ ਕਰ ਰਹੇ ਹਨ ਅਤੇ ਇਹਨਾਂ ਪਿੰਡਾਂ ਵੱਲੋਂ ਬੀਤੇ ਦੋ ਸਾਲਾਂ ਵਿੱਚ ਸਮਰਾਲਾ ਇਲਾਕੇ ਵਿੱਚ ਨੈਸ਼ਨਲ ਹਾਈਵੇ ਜਾਮ ਕਰਕੇ ਧਰਨੇ ਲਗਾ ਚੁੱਕੇ ਹਨ ਅਤੇ ਚੰਡੀਗੜ੍ਹ ਵਿਖੇ ਚੀਫ ਸੈਕਟਰੀ ਨਾਲ ਵੀ ਮੁਲਾਕਾਤ ਕਰ ਚੁੱਕੇ ਹਨ, ਪਰ ਕੋਈ ਵੀ ਹੱਲ ਨਹੀਂ ਨਿਕਲਿਆ।
ਧਰਨਾ ਅੱਜ ਦਾ ਨਹੀਂ ਲੱਗਿਆ ਹੋਇਆ, ਧਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮੈਂਟ ਹੁੰਦਿਆਂ ਨੂੰ।
ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ, ਜਿਹਦਾ ਨਾਂ ਕੈਂਸਰ ਫੈਕਟਰੀ ਹੋ ਗਿਆ, ਇਹ ਸਾਰੇ ਪੰਜਾਬ ਦੇ ਵਿੱਚ ਵੈਸੇ ਰੌਲਾ ਪਿਆ ਹੋਇਆ, ਵੋਟਾਂ ਦਾ ਟਾਈਮ ਆ ਹੁਣ। ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ, ਧਰਨੇ ਲੱਗਦੇ ਨੇ। ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ, ਜਾ ਕੇ ਦੇਖਿਆ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਅਤੇ ਗੰਦਗੀ, ਮੱਖੀਆਂ ਬਹੁਤ ਆਉਂਦੀਆਂ ਨੇ, ਪਿੰਡ 'ਚ ਬਿਮਾਰੀਆਂ ਫੈਲਣਗੀਆਂ। ਇਹਦੇ ਕਰਕੇ ਸਾਡੇ ਪਿੰਡ ਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ।
ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ।
ਹੂੰ।
ਹੁਣ ਅਸੀਂ ਇਸ ਕਰਕੇ ਹੀ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪੱਕਾ ਧਰਨਾ ਲਗਾ ਦਿੱਤਾ ਚਾਰ ਤਰੀਕ ਤੋਂ।
ਜਿਵੇਂ ਕਿ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਹੋ, ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ। ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਸਾਹਮਣੇ ਲਾਇਆ ਧਰਨਾ, ਹੁਣ ਕਿਵੇਂ ਸੁਣੀ ਜਾਊਗੀ?
ਸੁਣੀ ਜਾਊਗੀ ਜੀ, ਕੋਈ ਗੱਲ ਨਹੀਂ, ਹੌਲੀ ਹੌਲੀ ਕਰਦੇ। ਹੁਣ ਵੋਟਾਂ ਵੀ ਅੱਗੇ ਵੋਟਾਂ ਆ ਰਹੀਆਂ ਨੇ ਜੀ, ਅਸੀਂ ਹੋਰ ਵੀ ਕਈ ਵਿਚਾਰਾਂ ਕਰ ਰਹੇ ਹਾਂ।
ਹੂੰ।
ਅਸੀਂ ਆਲੇ ਦੁਆਲੇ ਸਾਰੇ ਪਿੰਡਾਂ ਵਿੱਚ, ਜਿਵੇਂ ਦਸ ਬਾਰਾਂ ਪਿੰਡ ਨੇ, ਹੋ ਸਕਦਾ ਅਸੀਂ ਲਗਭਗ ਵੋਟਾਂ ਦਾ ਬਾਈਕਾਟ ਕਰ ਦਈਏ ਵੀ ਅਸੀਂ ਕਿਸੇ ਨੂੰ ਵੋਟ ਪਾਉਣੀ ਓ ਨਹੀਂ।
ਹੂੰ।
ਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੁਣਨ ਦੇ ਵਿੱਚ ਆਉਂਦਾ ਵੀ ਚਾਲੀ ਇਕਤਾਲੀ ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ, ਇਹ ਇਹਦਾ ਨਾਮ ਅਸੀਂ ਦਿੱਤਾ ਕੈਂਸਰ ਫੈਕਟਰੀ। ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ, ਜਿਵੇਂ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਦੋ ਕੁ ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ, ਦੋ ਕੁ ਸਾਲ ਉਹਨੂੰ ਤਕਰੀਬਨ ਵਰਕ ਕਰਦੀ ਨੂੰ ਹੋ ਗਏ। ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਇਫੈਕਟ ਪੈਣਾ ਸ਼ੁਰੂ ਹੋਇਆ, ਉਹਨੇ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਅੱਜ ਦਿਨ ਜਾ ਕੇ ਦੇਖ ਲਓ, ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗਿਆ ਹੋਇਆ, ਦੋ ਦਿਨ ਹੋ ਗਏ, ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ। ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ, ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਹਾਂ। ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ, ਪਹਿਲਾਂ ਇਹਨਾਂ ਨੇ ਥੋੜ੍ਹਾ ਜਿਹਾ ਹਾਈਵੇ 'ਤੇ ਵੀ ਲਾਇਆ ਸੀਗਾ, ਚਲੋ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਚੁੱਕ ਲਿਆ, ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ, ਬਹੁਤ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇਹਦੇ ਵਿੱਚ ਡਟ ਚੁੱਕੀਆਂ ਨੇ। ਪੂਰਾ ਨਗਰ, ਪੂਰਾ ਇਲਾਕਾ, ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਫੈਕਟਰੀ ਬਣ ਰਹੀ ਹੈ, ਅਜੇ ਡੁੱਲੇ ਬੇੜਾਂ ਦਾ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹਨੂੰ ਇੱਥੇ ਹੀ ਬੰਦ ਕਰ ਦੇ, ਠੱਪ ਕਰ ਦੇ, ਇਹਨੂੰ ਅਸੀਂ ਨਹੀਂ ਚੱਲਣ ਦੇਵਾਂਗੇ।
ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਆਸ਼ੂ ਵਰਮਾ ਨੇ ਦੱਸਿਆ ਕਿ ਜਦੋਂ ਸਵੇਰੇ ਘਰੋਂ ਦੁਕਾਨ ਤੇ ਜਾਣ ਲਈ ਨਿਕਲਿਆ ਤਾਂ ਮੂੰਹ ਢਕੇ ਹੋਏ ਸਨ। ਕੁਝ ਅਣਪਛਾਤੇ ਵਿਅਕਤੀਆਂ ਨੇ ਮੈਨੂੰ ਘੇਰ ਲਿਆ ਤੇ ਮੇਰੀ ਅੱਖਾਂ ਵਿੱਚ ਮਿਰਚਾਂ ਪਾ ਕੇ ਮੇਰੀ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਅਤੇ ਮੇਰੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰ ਦਿੱਤੇ ਅਤੇ ਉੱਥੋਂ ਭੱਜ ਗਏ। ਉਸਨੇ ਦੱਸਿਆ ਕਿ ਉਸ ਦਾ ਭਰਾ ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲੈ ਕੇ ਆਇਆ ਸੀ। ਉਸ ਦੇ ਭਰਾ ਸੰਜਿਤ ਵਰਮਾ ਨੇ ਕਿਹਾ ਕਿ ਉਸ ਦੇ ਭਰਾ ਦੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਹੈ।
ਮੈਡੀਕੋ ਲੀਗਲ ਕੇਸ ਹੈ, ਮੈਂ ਇਹਨਾਂ ਨੂੰ ਐਗਜ਼ਾਮਿਨ ਕਰ ਲਿਆ ਔਰ ਮੈਡੀਕੋ ਲੀਗਲ ਇੰਜਰੀਜ਼ ਨੋਟ ਕਰਕੇ ਤੇ ਐਮਐਲਆਰ ਵੀ ਕੱਟ ਦਿੱਤਾ ਹੈ ਔਰ ਆਉਣ ਵਾਲੇ ਹੋਰ ਦਸ ਕੁ ਮਿੰਟ 'ਚ ਇਹ ਪੁਲਿਸ ਥਾਣੇ ਪਹੁੰਚ ਜਾਏਗਾ ਤੇ ਰਿਕੁਆਇਰਡ ਟ੍ਰੀਟਮੈਂਟ ਤੇ ਡਰੈਸਿੰਗਸ ਵੀ ਕਰ ਦਿੱਤੀਆਂ।
ਭਾਅ ਜੀ, ਮੈਂ ਘਰੋਂ ਦੁਕਾਨ 'ਤੇ ਜਾਣ ਡਿਆ ਹਰਦੇਵ ਘਨਈਆ ਜੀ ਦੀ ਹਵੇਲੀ ਦੇ ਬਾਹਰ ਅੰਦਰ ਤਿੰਨ ਮੁੰਡੇ ਲੁਕੇ ਦੇ ਸੀ। ਮੈਂ ਫੋਨ 'ਤੇ ਗੱਲ ਕਰ ਰਿਹਾ ਹਾਂ। ਜਦੋਂ ਮੈਂ ਥੋੜ੍ਹਾ ਜਿਹਾ ਅੱਗੇ ਗਿਆ ਤਾਂ ਆਉਂਦਿਆਂ ਪਤਾ ਨਹੀਂ ਅੱਖਾਂ 'ਚ ਮਿਰਚਾਂ ਪਾਈਆਂ, ਸਿਰ 'ਚ ਬੇਸਬਾਲ ਮਾਰਿਆ, ਮੈਨੂੰ ਥੱਲੇ ਸੁੱਟਤਾ। ਦੋ ਜਣਿਆਂ ਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ, ਦਾਤਰ ਮਾਰੇ, ਬਹੁਤ ਕੁੱਟਿਆ ਅਤੇ ਮੋਟਰਸਾਈਕਲ ਵਾਲੇ ਨੇ ਬਾਅਦ 'ਚੋਂ ਅੰਦਰੋਂ ਮੋਟਰਸਾਈਕਲ ਮੋੜ ਕੇ ਅਤੇ ਕਹਿੰਦਾ ਜਲਦੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਅਤੇ ਉਹ ਉਨੀ ਚਿਰ ਨੂੰ ਕੁੱਟਦੇ ਮੈਨੂੰ ਮੁੜ ਕੁੱਟਦੇ ਛੱਡ ਗਏ ਅਤੇ ਬਹੁਤ ਕੁੱਟਿਆ ਅਤੇ ਚੱਲ ਗਏ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਲਾਈਆਂ ਵਾ?
ਮੇਰੇ ਸਿਰ ਦੇ ਵਿੱਚ ਹੈ ਜੀ, ਲੱਕ ਦੇ ਵਿੱਚ ਹੈ, ਬਾਹਾਂ 'ਤੇ ਹੈ, ਟਾਂਕੇ ਲੱਗੇ ਆ ਜੀ।
ਨਹੀਂ ਨਹੀਂ, ਦਾਤਰ ਵਗੈਰਾ ਮਾਰੇ ਜਾਂ ਤੇਜ਼ ਧਾਰ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਤੁਹਾਨੂੰ ਲੱਗਦਾ ਕਿਸੇ ਤੇ ਸ਼ੱਕ ਵੀ?
ਨਹੀਂ, ਕਿਸੇ ਨਾਲ ਕੋਈ ਗੱਲ ਹੀ ਨਹੀਂ ਹੈਗੀ ਜੀ।
ਸ਼੍ਰੀ ਦਰਬਾਰ ਸਾਹਿਬ ਰੂਹਾਨੀਅਤ ਦਾ ਕੇਂਦਰ ਹੈ ਤੇ ਜਿੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਸ਼ਰਧਾ ਅਨੁਸਾਰ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਆਉਂਦੇ ਹਨ ਅਤੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਚਾਰੇ ਧਰਮਾਂ ਦੀ ਏਕਤਾ ਤੇ ਅਖੰਡਤਾ ਦਾ ਸੰਦੇਸ਼ ਦਿੰਦੇ ਹਨ। ਜਦੋਂ ਕਿ ਨੌਜਵਾਨ ਪਾਣੀ ਪੀਣ ਲਈ ਗਿਆ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਹਾਂਜੀ, ਨਾਮ ਕੀ ਤੁਹਾਡਾ?
भाजी, अक्षय लाखन।
ਹਾਂਜੀ, ਕਿ- ਕਿਹਦੇ ਵੱਲੋਂ ਅੱਜ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ?
भाजी, इधर ये इधर अंदर दरबार साहब बाबा टाल के गेट पे।
ਕੀ- ਕੌਣ ਸੀ ਉਹ, ਕਿਹੜੇ ਸ਼ਖਸ ਸੀ ਜਾਂ ਕੋਈ?
भाजी, वो एच डी पी सी के मुलाजिम थे, वो चार पांच जने थे वो, और मेरे को यहाँ गेट पे इधर गंगा निवास के बाहर मेरे को उनने घेर लिया और मेरी कॉलर पकड़ के यहाँ लाए गेट पे, बाबा टाल गेट पे केबिन में उनने मुझे अंदर दस मिनट तक के मारा उनने।
ਕਿਹੜੀ ਗੱਲ ਤੋਂ ਕੁੱਟਮਾਰ ਕੀਤੀ ਗਈ?
भाजी, बस यही है कि तुम अंदर नहीं जाओगे, मत्था टेकने भी नहीं जाओगे, पानी पीने भी नहीं जाओगे।
ਨਹੀਂ, ਤੁਸੀਂ ਉੱਥੇ ਕੰਮ ਕੀ ਕਰਦੇ, ਇੱਥੇ ਆਏ ਕਿਉਂ ਸੀ?
भाजी, मैं इधर ये कमरे वाला काम करता हूँ, भैया के पास काम करता हूँ, मैनेजर हूँ मैं।
ਅੱਛਾ, ਮੈਨੇਜਰ।
हाँ जी।
ਤੇ ਕਮਰੇ ਵਗੈਰਾ ਬੁੱਕ ਕਰਦੇ, ਅੰਦਰ ਜਾ ਕਰਦੇ ਗੁਰਦੁਆਰੇ?
नहीं, अंदर नहीं, इधर बाहर बाहर जो सवारी आती है ना, जिसको रूम नहीं मिलते हैं, उनको हम लोग रूम देते हैं।
ਤੇ ਕਿ- ਕਿੱਦਾਂ ਕੁੱਟਮਾਰ, ਮਾਰਿਆ ਕੀ ਗਿਆ ਤੁਹਾਡੇ ਤੇ, ਬਾਹਰ ਕਿੱਦਾਂ ਕੀਤਾ ਗਿਆ?
भाजी, इनने मेरे को लठ से मारा है और मेरा गला दबाया है इनने, पाँव पे भी लठ मारा है, हाथ पे ही मारे है और इधर ही मारी है इनने हाथ पे, और ठूसे भी मारे इनने गले पे मेरे, दोनों जनों ने मिलकर मारा मेरे को।
ਤੇ ਕੀ ਮੰਗ ਕਰਦੇ ਹੋ ਐਸਜੀਪੀਸੀ ਦੇ ਪ੍ਰਧਾਨ ਨੂੰ?
भाई, यही मांग करता हूँ मैं भाई जी कि इनको सस्पेंड किया जाए, इनको हटाया जाए, क्योंकि इनकी गुंडागर्दी दिन पे दिन बढ़ती जा रही है।
ਠੀਕ।
और जैसे बाकी होटल वाले मत्था टेकने भी जाते हैं तो ये मना करते हैं कि अंदर नहीं जाओगे आप। भाजी, नेक्स्ट टाइम, अभी आज तो मेरे साथ हुआ है, कल इनके साथ भी होगा।
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ ਚੌਂਕੀ ਇੰਚਾਰਜ ਗਲਿਆਰਾ ਤੈਨਾਤ ਹਾਂ ਜੀ। ਰਾਤ ਇੱਕ ਪ੍ਰਭਜੋਤ ਸਿੰਘ ਤੇ ਐਸਜੀਪੀਸੀ ਮੈਂਬਰਾਂ ਦਾ ਆਪਸ ਵਿੱਚ ਕੋਈ ਮਾਮੂਲੀ ਗੱਲ ਤੋਂ ਪਾਣੀ ਪੂਣੀ ਪੀਣ ਤੋਂ ਤਕਰਾਰ ਹੋਇਆ ਸੀਗਾ, ਜਿਸ ਸੰਬੰਧੀ ਇਹਨਾਂ ਦੋਵਾਂ ਨੇ ਦਰਖਾਸਤਾਂ ਦਿੱਤੀਆਂ। ਦੋਵਾਂ ਨੇ ਮੁੜ ਕੇ ਅੱਜ ਬੈਠ ਕੇ ਆਪਸ ਵਿੱਚ ਜਿਹੜਾ ਵਾ ਮੈਨੇਜਰ ਸਾਹਿਬ ਨੂੰ ਮਿਲ ਕੇ, ਸਰਦਾਰ ਨਰਿੰਦਰ ਸਿੰਘ ਨੂੰ ਮਿਲ ਕੇ ਨੇ ਸੈਟੀਸਫਾਈ ਕਰਵਾਤੀ, ਜਿਹਨਾਂ ਕਿਹਾ ਸੀ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਾਤੀ। ਇਹਨਾਂ ਨੂੰ ਵਿਸ਼ਵਾਸ ਦਾ ਵੀ ਸਾਡੇ ਸਾਡੇ ਰਾਹੀਂ ਕੋਈ ਉਹਨਾਂ ਦੇ ਸਹਿਮ ਸਹਿਮਤੀ ਨਾਲ ਸੈੱਟ ਆ।
ਦਮਦਮੀ ਟਕਸਾਲ ਅੰਮ੍ਰਿਤਸਰ ਦੇ ਮੁਖੀ ਬਾਬਾ ਹਰਨਾਮ ਸਿੰਘ ਨੇ ਪ੍ਰਗਟ ਕੀਤੇ ਹਨ ਕੁਝ ਵਿਚਾਰ ਕਿ ਸਿੱਖ ਕੌਮ ਨੂੰ ਆਪਣੀ ਆਬਾਦੀ ਵਧਾਉਣ ਲਈ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਹਨ। ਹਾਲਾਂਕਿ ਬਹੁਤ ਸਾਰੇ ਤਰਕਸ਼ੀਲ ਲੋਕ ਇਸ ਗੱਲ ਨੂੰ ਗਲਤ ਨਹੀਂ ਸਮਝਣਗੇ ਅਤੇ ਕਾਰਨ ਵੀ ਦੱਸਣਗੇ।
ਪਰ ਉਸਨੇ ਜੋ ਵਿਚਾਰ ਪ੍ਰਗਟ ਕੀਤੇ ਹਨ, ਉਹ ਇਸ ਸੰਦਰਭ ਵਿੱਚ ਸਨ ਕਿ ਵਿੱਦਿਆ ਦਾਨ ਕਰਨ ਦੇ ਨਾਲ ਨਾਲ ਉਹ ਧਾਰਮਿਕ ਵਿੱਦਿਆ ਦੀ ਸਿਖਲਾਈ ਵੀ ਦਿੰਦੇ ਹਨ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦੀ ਧਾਰਮਿਕ ਵਿੱਦਿਆ ਵਿੱਚ ਰੁਚੀ ਘਟਦੀ ਜਾ ਰਹੀ ਹੈ, ਜਿਸ ਵਿੱਚ ਉਹ ਸੇਵਾ ਕਰ ਰਹੇ ਹਨ ਅਤੇ ਅਸੀਂ ਰਾਗੀ ਢਾਡੀ ਜੀ ਉਸ ਨੂੰ ਧਾਰਮਿਕ ਤੌਰ ਤੇ ਦੇਖ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਹੋਰਾਂ ਵੱਲੋਂ ਕਥਾ ਦੌਰਾਨ ਇੱਕ ਵਿਚਾਰ ਦਾ ਪ੍ਰਗਟਾਵਾ ਕੀਤਾ ਗਿਆ ਕਿ ਸਿੱਖ ਕੌਮ ਆਪਣੀ ਵੱਧ ਆਬਾਦੀ ਕਰਨ ਵਾਸਤੇ ਪੰਜ ਬੱਚਿਆਂ ਨੂੰ ਜਿਹੜਾ ਕਿ ਜਨਮ ਦੇਵੇ। ਭਾਵੇਂ ਕਿ ਕਈ ਤਰ੍ਹਾਂ ਦੇ ਤਰਕਸ਼ੀਲ ਲੋਕ ਇਸ ਗੱਲ ਦਾ ਗਲਤ ਅਰਥ ਵੀ ਕੱਢਣਗੇ ਤੇ ਤਰਕ ਵੀ ਦੇਣਗੇ, ਪਰ ਜੋ ਵਿਚਾਰ ਪ੍ਰਗਟ ਕੀਤੇ ਗਏ ਨੇ, ਭਾਵੇਂ ਕਿ ਉਹਨਾਂ ਨੇ ਉਸ ਸੰਦਰਭ ਵਿੱਚ ਕੀਤੇ ਨੇ ਕਿ ਕਿਉਂਕਿ ਉਹ ਇੱਕ ਵਿੱਦਿਆ ਦਾ ਦਾਨ ਦਿੰਦੇ ਨੇ ਅਤੇ ਨਾਲ ਹੀ ਧਾਰਮਿਕ ਜਿਹੜੀ ਹੈ ਵਿੱਦਿਆ ਦੀ ਸਿਖਲਾਈ ਦਿੰਦੇ ਨੇ, ਕਿਉਂਕਿ ਟਕਸਾਲਾਂ ਜਿਹੜੀਆਂ ਇਹ ਧਾਰਮਿਕ ਵਿੱਦਿਆ ਦੇ ਵਾਸਤੇ ਸੇਵਾ ਕਰ ਰਹੀਆਂ ਨੇ। ਸੋ ਉਹਨਾਂ ਦੇ ਵਿੱਚ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਘੱਟ ਹੈ ਅਤੇ ਅਸੀਂ ਦੇਖ ਰਹੇ ਹਾਂ ਕਿ ਧਾਰਮਿਕ ਤੌਰ 'ਤੇ ਪ੍ਰਚਾਰਕ, ਰਾਗੀ, ਢਾਡੀ, ਗ੍ਰੰਥੀ ਸਾਹਿਬ, ਪਾਠੀ ਜਿੰਨੇ ਆ, ਉਹ ਅੱਜ ਕੱਲ੍ਹ ਗਿਣਤੀ ਘੱਟ ਰਹੀ ਹੈ। ਸੋ ਉਸ ਗੱਲ ਨੂੰ ਮੱਦੇਨਜ਼ਰ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ, ਕਿਉਂਕਿ ਉਹ ਸਕੂਲ ਵੀ ਚਲਾਉਂਦੇ ਨੇ, ਉਹ ਵਿਦਿਆਲਾ ਵੀ ਚਲਾਉਂਦੇ ਨੇ ਅਤੇ ਬੱਚਿਆਂ ਦੀ ਪਾਠਸ਼ਾਲਾ ਵੀ ਆ, ਅਤੇ ਉਹ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੱਚੇ ਵੱਧ ਤੋਂ ਵੱਧ ਪੈਦਾ ਕਰੋ, ਜੇ ਤੁਸੀਂ ਨਹੀਂ ਸੰਭਾਲ ਸਕਦੇ ਤਾਂ ਤੁਸੀਂ ਮੇਰੇ ਕੋਲ ਛੱਡ ਦਿਓ। ਸੋ ਇਹ ਗੱਲ ਜਿਹੜੀ ਆ, ਇਸ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ, ਹੋਰ ਵੀ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਇਹ ਗੱਲ ਕਹਿ ਚੁੱਕੀਆਂ ਨੇ ਅਤੇ ਫਿਕਰਮੰਦੀ ਜ਼ਾਹਰ ਕਰ ਚੁੱਕੀਆਂ ਨੇ। ਸੋ ਇਹ ਇਸ ਦਾ ਜਿਹੜਾ ਅਸੀਂ ਡਟਕਾ ਡਟਵਾਂ ਸਮਰਥਨ ਕਰਦੇ ਹਾਂ। ਭਾਵੇਂ ਕਿ ਦਾ ਰਾਤ ਜਿਹੜੀ ਦਾਤ ਆ ਬੱਚੇ ਦੀ, ਉਹ ਤਾਂ ਗੁਰੂ ਨੇ ਦੇਣੀ ਆ, ਪਰ ਤੁਹਾਡੇ ਮਨ ਦੇ ਅੰਦਰ ਇੱਕ ਇਸ ਤਰ੍ਹਾਂ ਦੀ ਬਿਰਤੀ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕੌਮ ਦਾ ਦਾ ਵਾਧਾ ਕਰਨਾ, ਕਿਉਂਕਿ ਇਸ ਕੌਮ ਨੇ ਜੋ ਦੁਨੀਆ 'ਤੇ ਇਹ ਸੇਵਾਵਾਂ ਕੀਤੀਆਂ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ, ਉਹ ਸੇਵਾਵਾਂ ਬਹੁਤ ਕਿਨਾ ਵੱਡੀਆਂ ਨੇ ਅਤੇ ਸਤਿਕਾਰਤ ਨੇ। ਸੋ ਜਿਹੜੀ ਆ ਜੋ ਦੁਨੀਆ ਦੇ ਅੰਦਰ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਇਹ ਸਮਝਦੇ ਹਾਂ ਕਿ ਵੱਧ ਗਿਣਤੀ ਵਿੱਚ ਬੱਚੇ ਜਿਹੜੇ ਆ ਉਹ ਬ ਸਿੱਖ ਪਰਿਵਾਰਾਂ ਵਿੱਚ ਹੋਣੇ ਚਾਹੀਦੇ ਆ।
ਦੇਰ ਸ਼ਾਮ ਅੰਮ੍ਰਿਤਸਰ ਵਿੱਚ ਤਿੰਨ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ, ਜਿਸ ਕਾਰਨ ਅੰਮ੍ਰਿਤਸਰ ਦੇ ਰਾਮਬਾਗ ਸਥਿਤ ਇੱਕ ਸ਼ਰਾਬ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਅਤੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਮਿਲਦਿਆਂ ਹੀ ਫਾਇਰ ਵਿਭਾਗ ਦੀਆਂ ਵੱਖ-ਵੱਖ ਟੀਮਾਂ ਨੇ ਰਾਮਬਾਗ ਸਥਿਤ ਸ਼ਰਾਬ ਦੀ ਦੁਕਾਨ ਤੇ ਪਹੁੰਚ ਗਈਆਂ ਅਤੇ ਕਰੀਬ ਦੋ ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਫਾਇਰ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਸ਼ਰਾਬ ਦੀ ਦੁਕਾਨ ਦੇ ਅੰਦਰ ਲੱਗੀ ਅੱਗ ਤੇ ਕਾਬੂ ਪਾ ਲਿਆ ਹੈ ਅਤੇ ਹੁਣ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ, ਸੇਵਾ ਵਲੰਟੀਅਰ ਆਫ ਸੇਵਾ ਸਾਡੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ ਸਵਾ ਕੁ ਛੇ ਵਜੇ ਇਤਲਾਹ ਮਿਲੀ ਸੀ ਕਿ ਰਾਮਬਾਗ ਚੌਂਕ ਦੇ ਵਿੱਚ ਲੀਕਰ ਸ਼ਾਪ ਨੂੰ ਇੱਕ ਸ਼ਰਾਬ ਦਾ ਠੇਕਾ ਆ, ਉਹਨੂੰ ਅੱਗ ਲੱਗੀ ਆ। ਜਦੋਂ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ।
ਅਸੀਂ ਪਹਿਲਾਂ ਅੱਗ ਬੁਝਾ ਰਹੇ ਹਾਂ, ਤਰਨਤਾਰਨ ਰੋਡ ਤੇ ਇੱਕ ਸੈਲਰ ਦੇ ਵਿੱਚ ਅੱਗ ਲੱਗੀ ਸੀ, ਉੱਥੋਂ ਗੱਡੀ ਕੱਢ ਕੇ ਅਸੀਂ ਰਾਮਬਾਗ ਚੌਂਕ ਦੇ ਵਿੱਚ ਪਹੁੰਚੇ ਹਾਂ। ਦਸ ਮਿੰਟ ਦੇ ਵਿੱਚ ਵਿੱਚ ਗੱਡੀ ਮੌਕੇ ਤੇ ਆ ਕੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਹੁਣ ਕੰਟਰੋਲ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾਣ ਦੀ ਹੈ। ਨੱਬੇ ਪਰਸੈਂਟ ਅੱਗ ਨੂੰ ਕੰਟਰੋਲ ਕਰ ਲਿੱਤਾ ਗਿਆ, ਸਿਰਫ ਦਸ ਕੁ ਪਰਸੈਂਟ ਰਹਿ ਗਈ, ਉਹ ਪੰਜ ਦਸ ਮਿੰਟ ਦੇ ਵਿੱਚ ਵਿੱਚ ਕੰਟਰੋਲ ਕਰ ਲਵਾਂਗੇ।
ਕਿੰਨੀਆਂ ਗੱਡੀਆਂ ਪਹੁੰਚ ਗਈਆਂ ਜੀ?
ਸਰ, ਫਿਲਹਾਲ ਅਜੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀਆਂ ਅਸੀਂ ਦੋ ਗੱਡੀਆਂ ਮੌਕੇ ਤੇ ਮੌਜੂਦ ਹੈਗੀਆਂ, ਕਿਉਂਕਿ ਕਾਰਪੋਰੇਸ਼ਨ ਦੀਆਂ ਜਿਹੜੀਆਂ ਗੱਡੀਆਂ ਉਹ ਦੋ ਜਗ੍ਹਾ ਹੋਰ ਅੱਗ ਲੱਗੀ ਆ, ਉੱਥੇ ਕੰਟਰੋਲ ਕਰ ਰਹੀਆਂ, ਇੱਕ ਤਰਨਤਾਰਨ ਰੋਡ ਤੇ, ਇੱਕ ਮਜੀਠਾ ਰੋਡ ਤੇ ਵੀ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ। ਇਸ ਕਰਕੇ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਮੌਜੂਦ ਹੈਗੀਆਂ।
ਦੋ ਘੰਟੇ ਹੋ ਗਏ ਤੁਹਾਨੂੰ ਅੱਗ ਤੇ ਠੱਲ ਪਾਉਂਦੇ ਹੋਏ ਆ, ਹੁਣ ਤੱਕ ਕਿੰਨੇ ਪਰਸੈਂਟ ਅੱਗ ਬੁਝ ਪਾਈ ਆ ਜਾਂ ਅੰਦਰ ਕੀ ਸਥਿਤੀ ਆ, ਕੋਈ ਦੱਸ ਸਕਦੇ?
ਸਰ, ਅੱਗ ਤੇ ਸਿਰਫ ਦਸ ਕੁ ਪਰਸੈਂਟ ਰਹਿ ਗਿਆ, ਕਿਉਂਕਿ ਤੁਹਾਨੂੰ ਪਤਾ ਸ਼ਰਾਬ ਹੈਗੀ ਆ, ਵਿੱਚ ਅਲਕੋਹਲ ਹੁੰਦਾ, ਉਹਦੀਆਂ ਬੋਤਲਾਂ ਜਿਹੜੀਆਂ ਬਲਾਸਟ ਹੋ ਰਹੀਆਂ, ਇਸ ਕਰਕੇ ਅਲਕੋਹਲ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੁੰਦਾ। ਤੇ ਬਸ ਸਿਰਫ ਦਸ ਤੋਂ ਪੰਦਰਾਂ ਮਿੰਟ ਦੀ ਗੇਮ ਆ, ਅਸੀਂ ਅੱਗ ਦੇ ਪੂਰੀ ਤਰ੍ਹਾਂ ਕੰਟਰੋਲ ਕਰ।
ਕੋਈ ਸੇਲਜ਼ਮੈਨ ਵਗੈਰਾ ਤੇ ਨਹੀਂ ਸੀ ਅੰਦਰ ਸਭ?
ਹਾਂਜੀ, ਨਹੀਂ, ਸੇਲਜ਼ਮੈਨ ਵਗੈਰਾ ਬਸ ਸੀ, ਉਹਦਾ ਬਚਾਅ ਹੋ ਗਿਆ, ਸਿਰਫ ਜਾਨ ਮਾਲੀ ਨੁਕਸਾਨ ਹੋਇਆ, ਜਾਨੀ ਬਚਾਇਆ।
ਕੋਈ ਅੰਦਰ ਸੇਲਜ਼ਮੈਨ ਵਗੈਰਾ ਤੇ ਨਹੀਂ ਸੀ?
ਅਕਸਰ ਹੀ ਪੰਜਾਬ ਦੇ ਨੌਜਵਾਨ ਆਪਣੇ ਘਰ ਦੇ ਹਾਲਾਤ ਸੁਧਾਰਨ ਦੇ ਲਈ ਪੈਸੇ ਕਮਾਉਣ ਲਈ ਵਿਦੇਸ਼ ਵਿੱਚ ਜਾਂਦੇ ਹਨ। ਇਸੇ ਤਰ੍ਹਾਂ ਜ਼ਿਲ੍ਹਾ ਤਰਨਤਾਰਨ ਦਾ ਗੁਰਜੰਟ ਸਿੰਘ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ ਦੁਬਈ ਗਿਆ ਸੀ, ਪਰ ਉੱਥੇ ਉਸ ਦੀ ਮੌਤ ਹੋ ਗਈ ਸੀ। ਇਸੇ ਕਰਕੇ ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਉਸ ਦੀ ਮ੍ਰਿਤਕ ਦੇਹ ਨੂੰ ਦੁਬਈ ਤੋਂ ਅੰਮ੍ਰਿਤਸਰ ਹਵਾਈ ਅੱਡੇ ਤੇ ਲਿਆਂਦਾ ਗਿਆ, ਜਿੱਥੇ ਮਾਹੌਲ ਗਮਗੀਨ ਸੀ।
ਗੁਰਦੇਵ ਸਿੰਘ।
ਅੱਛਾ ਜੀ, ਕਿਹੜੇ ਪਿੰਡ ਤੋਂ ਤੇ ਆਖਿਰ ਕੀ ਨੌਜਵਾਨ ਨਾਲ ਹਾਦਸਾ ਵਾਪਰਿਆ ਜੀ ਅੱਜ?
ਇਹ ਜੀ ਸਾਡਾ ਪਰਿਵਾਰ ਦਾ ਨਜ਼ਦੀਕੀ ਰਿਸ਼ਤੇਦਾਰ ਗੁਰਜੰਟ ਸਿੰਘ ਨੌਜਵਾਨ, ਜਿਹੜਾ ਪਿੰਡ ਨਾਰਲਾ ਸੀ, ਕੁਝ ਦਿਨ ਪਹਿਲਾਂ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ 'ਚ ਗਿਆ, ਹੱਸਦਾ ਖੇਡਦਾ ਗਿਆ, ਪਰਿਵਾਰ ਨੂੰ ਹੱਸਦਾ ਖੇਡਦਾ ਛੱਡ ਕੇ ਗਿਆ ਵਾ। ਉੱਥੇ ਜਾ ਕੇ ਕੁਝ ਦਿਨਾਂ ਬਾਅਦ ਇਹਦੇ ਦਰਦਨਾਕ ਹਾਦਸੇ ਦੀ ਖਬਰ ਮਿਲੀ ਪਰਿਵਾਰ ਨੂੰ ਤੇ ਬਹੁਤ ਪਰਿਵਾਰ ਜਿਹੜਾ ਸਦਮੇ 'ਚ ਗਿਆ। ਉਸ ਔਖੀ ਘੜੀ ਦੇ ਵਿੱਚ ਸਾਡੇ ਅਸੀਂ ਸਾਰਿਆਂ ਨੇ ਅਪਰੋਚ ਕਰਕੇ ਸਰਦਾਰ ਐਸ ਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ, ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆ, ਇਹਨਾਂ ਨੇ ਸਾਡੀ ਔਖੇ ਸਮੇਂ ਤੇ ਬਾਂਹ ਫੜੀ ਆ ਤੇ ਬਹੁਤ ਵੱ ਸਹਿਯੋਗ ਦਿੱਤਾ, ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ। ਅੱਜ ਜਿਹੜਾ ਬੱਚਾ ਉਹਦੀ ਡੈੱਡ ਬੋਡੀ ਇੱਥੇ ਆ ਰਹੀ ਆ, ਪਰਿਵਾਰ ਨੇ, ਮਾਪਿਆਂ ਨੇ ਉਹਦਾ ਮ੍ਰਿਤਕ ਸਰੀਰ ਦੇ ਵਿੱਚ ਉਹਦਾ ਮੂੰਹ ਵੇਖਣਾ, ਇਹ ਇਹਨਾਂ ਦੇ ਕਰਕੇ, ਇਹਨਾਂ ਦੇ ਬਦੌਲਤ ਹੀ ਹੋ ਸਕਿਆ ਸੰਭਵ। ਇਸ ਕਰਕੇ ਪਰਿਵਾਰ ਵੱਲੋਂ, ਸਮੁੱਚੇ ਰਿਸ਼ਤੇਦਾਰਾਂ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੇ ਐਸ ਪੀ ਸਿੰਘ ਓਬਰਾਏ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਲਾਕੇ ਦੇ ਹੈਗੇ ਨੇ।
ਅ, ਬੜੀ ਦੁਖਦਾਈ ਖਬਰ ਮਿਲੀ ਸੀਗੀ ਕਿ ਅੰਮ੍ਰਿਤਸਰ ਜ਼ਿਲ੍ਹੇ ਅ, ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਿਹੜਾ ਨਾਰਲਾ ਪਿੰਡ ਆ, ਅ, ਉੱਥੋਂ ਦਾ ਇੱਕ ਅ, ਨੌਜਵਾਨ ਸੀਗਾ ਪੈਂਤੀ ਕੁ ਸਾਲ ਦਾ, ਗੁਰਜੰਟ ਸਿੰਘ, ਅ, ਪੁੱਤਰ ਕਾਬਲ ਸਿੰਘ। ਉਹ ਇੱਥੋਂ ਅ, ਆਪਣੇ ਰੁਜ਼ਗਾਰ ਦੀ ਭਾਲ ਵਾਸਤੇ ਇਸੇ ਸ- ਅ, ਸਾਲ ਹੀ ਇੱਕੀ ਮਾਰਚ ਦੇ ਕਰੀਬ ਦੁਬਈ ਗਿਆ ਸੀਗਾ, ਪਰ ਦਸ ਕੁ ਦਿਨ ਬਾਅਦ ਉੱਥੇ ਉਹਦੀ ਅ, ਬੜੇ ਅਣਜਾਣ ਜਿਹੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਜਦੋਂ ਇੱਥੇ ਅ, ਪਰਿਵਾਰ ਵਾਲਿਆਂ ਨੇ, ਉਹਨਾਂ ਦੇ ਸਾਕ ਸੰਬੰਧੀਆਂ ਨੇ ਸਾਡੇ ਅੰਮ੍ਰਿਤਸਰ ਟੀਮ ਨਾਲ ਸੰਪਰਕ ਕੀਤਾ ਇਸ ਘਟਨਾ ਬਾਰੇ, ਇਸ ਹਾਦਸੇ ਬਾਰੇ, ਤੇ ਫਿਰ ਓਬਰਾਏ ਸਾਹਿਬ ਦੇ ਸੰਪਰਕ ਦੇ ਵਿੱਚ, ਉਹਨਾਂ ਦੀ ਜਾਣਕਾਰੀ ਦੇ ਵਿੱਚ ਸਾਰਾ ਕੁਝ ਇਹ ਮਾਮਲਾ ਆਇਆ। ਉਹਨਾਂ ਨੇ ਫਿਰ ਇੱਥੋਂ ਰਿਸ਼- ਰਿਸ਼ਤੇਦਾਰ ਕੋਈ ਗਿਆ ਸੀਗਾ, ਉਹਦੇ ਕੋਲੋਂ ਪਛਾਣ ਕਰਵਾ ਕੇ, ਗੁਰਪ੍ਰੀਤ ਸਿੰਘ ਨਾਂ ਦਾ ਰਿਸ਼ਤੇਦਾਰ ਗਿਆ ਸੀਗਾ, ਪਛਾਣ ਕਰਵਾ ਕੇ ਸਾਰੇ ਉਹਦੇ ਕਾਗਜ਼ ਪੱਤਰ ਤਿਆਰ ਕਰਵਾ ਕੇ ਤੇ ਇਹ ਡੈੱਡ ਬੋਡੀ ਜਿਹੜੀ ਆ ਅ, ਇੱਥੇ ਅੱਜ ਭੇਜੀ ਆ। ਤੇ ਇਹ ਅ, ਪਰਿਵਾਰ ਨਾਲ ਬੜਾ ਵੱਡਾ ਹਾਦਸਾ ਹੋਇਆ ਜੀ। ਇਹ ਮੁੰਡਾ ਬੜਾ ਅ, ਮਿਹਨਤੀ ਸੀ, ਦੱਸ ਰਿਹਾ ਹੈ ਕਿ ਬੜਾ ਕੁਝ ਚੰਗਾ ਕਰਨ ਦੀ ਖਾਹਿਸ਼ ਨਾਲ ਇੱਥੋਂ ਗਿਆ ਸੀਗਾ, ਕੁਝ ਆਪਣੇ ਆਰਥਿਕ ਤੌਰ ਤੇ ਪਰਿਵਾਰ ਨੂੰ ਮਜ਼ਬੂਤ ਕਰਨ ਦੀ ਖਾਹਿਸ਼ ਨਾਲ, ਪਰ ਦਸ ਦਿਨ ਹੀ ਸਿਰਫ ਦੁਬਈ ਉੱਥੇ ਰਿਹਾ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਉੱਥੇ। ਅ, ਪਿੱਛੇ ਇਹਦੀ ਵਾਈਫ ਆ, ਇੱਕ ਅ, ਬੇਟੀ ਆ ਇਹਦੀ ਡੇਢ ਕੁ ਸਾਲ ਦੀ, ਵਾਈਫ ਪ੍ਰੈਗਨੈਂਟ ਆ। ਇਹਦੇ ਫਾਦਰ ਸਾਹਿਬ ਉਹ ਸਰੀਰਕ ਤੌਰ ਤੇ ਉਹ ਵੀ ਠੀਕ ਨਹੀਂ ਗੇ। ਸੋ ਇਹ ਪਰਿਵਾਰ ਨਾਲ ਬਹੁਤ ਦੁਖਦਾਈ ਹਾਦਸਾ ਹੋਇਆ ਜੀ। ਤੇ ਇਹ ਵੀ ਅ, ਹੁਣ ਤੱਕ ਇਹ ਆ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਹੁਣ ਤੱਕ ਇਹ ਜਿਹੜੇ ਪੀੜਤ ਨੌਜਵਾਨ ਜਾਂ ਮ੍ਰਿਤਕ ਨੌਜਵਾਨ ਜਿਹੜੇ ਉੱਥੇ ਕੋਈ ਇਸ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ, ਅ, ਉਹਨਾਂ ਦੀਆਂ ਡੈੱਡ ਬੋਡੀਜ਼ ਇੱਥੇ ਭੇਜੀ ਜਾਂਦੀਆਂ ਨੇ। ਇਸ ਕੇਸ ਦੇ ਵਿੱਚ ਜਿਹੜਾ ਖਰਚਾ ਆ ਉਹ ਸਾਰਾ ਅ, ਜਿਹੜੇ ਮ੍ਰਿਤਕ ਰਿ- ਅ, ਨੌਜਵਾਨ ਦੇ ਰਿਸ਼ਤੇਦਾਰਾਂ ਨੇ ਕੀਤਾ ਇੱਕ ਨੇ। ਬਾਕੀ ਜਿਹੜਾ ਜੋ ਕਾਗਜ਼ ਪੱਤਰ ਸੀ ਸਾਰਾ ਰਾਏ ਸਾਹਿਬ ਨੇ ਆਪਣੇ ਜਿਹੜਾ ਉਹਨਾਂ ਦੇ ਪੀਏ ਨੇ ਬਲਦੀਪ ਸਿੰਘ ਚਾਹਲ, ਉਹਨਾਂ ਦੇ ਰਾਹੀਂ ਸਾਰਾ ਕਾਗਜ਼ ਪੱਤਰ ਤਿਆਰ ਕਰਕੇ ਇਹ ਡੈੱਡ ਬੋਡੀ ਭੇਜੀ ਆ। ਤੇ ਇਹ ਵੀ ਦੱਸਦਾ ਜਾਵਾਂ ਕਿ ਇਹ ਤਿੰਨ ਸੌ ਪਚਵੰਜਾ ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਜ਼ ਜਿਹੜੀਆਂ ਹੁਣ ਤੱਕ ਰਾਏ ਸਾਹਿਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ।
ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਲੋਕ ਸਭਾ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਟਾਲਾ ਵਿਧਾਨ ਸਭਾ ਹਲਕੇ ਦੇ ਇੰਚਾਰਜ ਨਰੇਸ਼ ਮਹਾਜਨ ਦੀ ਪ੍ਰਧਾਨਗੀ ਹੇਠ ਇੱਕ ਵਿਸ਼ਾਲ ਜਨਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਅਲਵਿਦਾ ਕਹਿ ਕੇ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ।
ਤਕਰੀਬਨ ਸਾਰੇ ਨੌ ਹਲਕਿਆਂ 'ਚ ਤਿੰਨ ਤਿੰਨ ਗੇਟ ਜਿਹੜੇ ਆ ਉਹ ਲਾ ਲਏ। ਅੱਜ ਵੀ ਤਿੰਨ ਵੱਡੇ ਜਲਸੇ ਸੀ। ਸਰਦਾਰ ਬਿਕਰਮ ਸਿੰਘ ਮਜੀਠੀਆ ਵੀ ਆਏ ਸੀ। ਇੱਕ ਨੌਸ਼ਹਿਰੇ ਦੇ ਵਿੱਚ ਸਵੇਰੇ ਬਹੁਤ ਵੱਡਾ ਨੌਸ਼ਹਿਰਾ ਧਾਰੀਵਾਲ ਦੇ ਵਿੱਚ ਬਹੁਤ ਵੱਡਾ ਜਲਸਾ ਹੋਇਆ। ਦੂਜਾ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਸ਼ਾਮਪੁਰਾ ਸਾਡੇ ਸਾਬਕਾ ਮੈਂਬਰ ਸਾਹਿਬ ਹੈ, ਉਹਨਾਂ ਦੇ ਨਿਵਾਸ ਦੇ ਉੱਤੇ ਬੜਾ ਵੱਡਾ ਜਲਸਾ ਹੋਇਆ। ਔਰ ਤੀਸਰਾ ਇਹ ਬਟਾਲੇ ਸ਼ਹਿਰ ਦੇ ਜਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਆ, ਕਿਉਂਕਿ ਤੁਸੀਂ ਦੇਖੋਗੇ ਸਾਰੇ ਸਾਰੇ ਵਰਗਾਂ ਦੇ ਲੋਕ ਜਿਹੜੇ ਆ ਉਹ ਬੜੀ ਹੁੰਮ ਹੁਮਾ ਕੇ ਜਿਹੜੇ ਆ ਉਹ ਸ਼ਮੂਲੀਅਤ ਕਰ ਰਹੇ। ਔਰ ਪਬਲਿਕ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਤੋਂ ਤਾਂ ਇੰਨੀ ਦੁਖੀ ਆ ਕਿ ਚਾਹੇ ਮੁਲਾਜ਼ਮ ਹੈ, ਚਾਹੇ ਦਲਿਤ ਵਰਗ ਹੈ ਜਾਂ ਕਿਸਾਨੀ ਹੈ, ਹਰ ਬੰਦਾ ਇਹਨਾਂ ਦੇ ਜਿਹੜੇ ਝੂਠੇ ਲਾਰਿਆਂ ਤੋਂ, ਵਿਸ਼ਵਾਸਘਾਤ ਤੋਂ ਬੇਹੱਦ ਦੁਖੀ ਹੋ ਚੁੱਕਿਆ ਔਰ ਇਹ ਮਹਿਸੂਸ ਕਰਦਾ ਕਿ ਅਸੀਂ ਕਿਸੇ ਨਾ ਕਿਸੇ ਰੂਪ ਵਿੱਚ ਠੱਗੇ ਗਏ। ਇਸੇ ਤਰ੍ਹਾਂ ਹੀ ਬੀਜੇਪੀ ਕੋਲ ਵੀ ਕੋਈ ਜਵਾਬ ਨਹੀਂ, ਕਿਸਾਨ ਉਹਨਾਂ ਤੋਂ ਹਰ ਮੋੜ ਦੇ ਉੱਤੇ ਜਵਾਬ ਲੈਣ ਵਾਸਤੇ ਖੜਾ। ਤੇ ਹੁਣ ਪਹਿਲਾਂ ਉਹ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ ਸੀ, ਹੁਣ ਕਿਸਾਨ ਉਹਨਾਂ ਨੂੰ ਪਿੰਡਾਂ 'ਚ ਨਹੀਂ ਜਾਣ ਦਿੰਦੇ, ਕੁਦਰਤੀ ਗੱਲ ਹੈ। ਔਰ ਕਾਂਗਰਸ ਦਾ ਜੋ ਹਾਲ ਇੱਥੇ ਹੋਣ ਵਾਲਾ, ਕਿਉਂਕਿ ਲੀਡਰ ਤਾਂ ਬੜੇ ਵੱਡੇ ਵੱਡੇ ਸੀ, ਪਰ ਜੋ ਕਸਮਾਂ ਖਾਧੀਆਂ ਸੀ ਗੁਟਕਾ ਸਾਹਿਬ ਦੀਆਂ ਤੇ ਦੂਜੀਆਂ, ਉਹਦਾ ਹੁਣ ਜਵਾਬ ਕਿਸੇ ਕੋਲ ਨਹੀਂ ਹੈ। ਵੀ ਕਰਜ਼ੇ ਮਾਫ ਦੀਆਂ ਗੱਲਾਂ ਕੀਤੀਆਂ ਸੀ, ਚਾਰ ਹਫ਼ਤਿਆਂ 'ਚ ਨਸ਼ੇ ਖਤਮ ਕੀਤੇ ਤੇ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਪ੍ਰਧਾਨ ਬੀਜੇਪੀ 'ਚ ਭੱਜ ਗਏ, ਤੇ ਲੋਕਾਂ ਨੂੰ ਤੇ ਭਰੋਸਾ ਕਿਹਦੇ ਤੇ ਕਰਨ? ਇਸ ਕਰਕੇ ਬੜੀ ਅੱਛੀ ਸਥਿਤੀ ਦੇ ਵਿੱਚ ਲੋਕੀ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ ਰਿਹਾ ਔਰ ਆਸ ਹੈ ਕਿ ਬਹੁਤ ਅੱਛਾ ਰਿਜ਼ਲਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਆਏਗਾ।
ਪ੍ਰਤਾਪ ਸਿੰਘ ਬਾਜਵਾ ਨੇ ਅੱਜ ਹਰਗੋਬਿੰਦਪੁਰ ਵਿੱਚ ਰੈਲੀ ਕੀਤੀ ਜੀ, ਉੱਥੇ ਇੱਕ ਗੱਲ ਕਹੀ ਉਹਨਾਂ ਨੇ ਕਿ ਸੁਖਬੀਰ ਬਾਦਲ ਅਤੇ ਭਗਵੰਤ ਮਾਨ ਮੋਦੀ ਦੀਆਂ ਰਬੜ ਦੀਆਂ ਮੋਹਰਾਂ, ਇਹਨਾਂ ਤੋਂ ਛੁਟਕਾਰਾ ਪਾਉਣਗੇ ਕਿਸਾਨ ਤਦ ਹੀ ਉਹਨਾਂ ਦਾ ਹੱਲ ਹੋਏਗਾ।
ਦੇਖੋ, ਗੱਲ ਇਹ ਹੈ ਕਿ ਪੰਜਾਬੀ ਦੀ ਇੱਕ ਕਹਾਵਤ ਹੈ ਨਾ ਵੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ।
ਠੀਕ ਹੈ, ਠੀਕ।
ਕਾਂਗਰਸ ਕੀ ਅਕਾਲੀ ਦਲ ਤੇ ਦੋਸ਼ ਲਾਊਗੀ? ਇਹਨਾਂ ਦਾ ਉੱਥੇ ਦਿੱਲੀ ਦੇ ਵਿੱਚ ਗੁਪਤ ਸਮਝੌਤਾ, ਦਿੱਲੀ ਦੇ ਵਿੱਚ ਖੁੱਲ੍ਹਾ ਸਮਝੌਤਾ ਆਮ ਆਦਮੀ ਪਾਰਟੀ ਦੇ ਨਾਲ। ਤੁਸੀਂ ਦੇਖੋ, ਕੇਜਰੀਵਾਲ ਵੀ ਸਾਰੀਆਂ ਮੀਟਿੰਗਾਂ ਰਾਹੁਲ ਗਾਂਧੀ ਦੇ ਨਾਲ, ਸੋਨੀਆ ਗਾਂਧੀ ਦੇ ਨਾਲ, ਸਾਰਿਆਂ ਦੇ ਨਾਲ ਚੱਲਦਾ। ਸੀਟਾਂ ਦੀ ਇਹਨਾਂ ਦੀ ਅੱਧੀ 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 ਵੰਡ ਹੈ, ਦਿੱਲੀ 'ਚ ਅੱਧੀਆਂ ਉਹਨਾਂ ਕੋਲੇ, ਅੱਧੀਆਂ ਉਹਨਾਂ ਕੋਲੇ। ਗੁਜਰਾਤ ਦੇ ਵਿੱਚ ਸੀਟਾਂ ਦੀ ਵੰਡ ਹੈ, ਮਹਾਰਾਸ਼ਟਰ ਦੇ ਵਿੱਚ ਸੀਟਾਂ ਦੀ ਵੰਡ ਹੈ, ਔਰ ਪੰਜਾਬ ਆਉਂਦੇ ਆ ਤੇ ਰਾਤ ਨੂੰ ਚੋਰੀ ਮੀਟਿੰਗਾਂ ਕਰਦੇ ਆ। ਇੱਥੇ ਦੋਨਾਂ ਨੂੰ ਪਤਾ ਕਿ ਦੋਨਾਂ ਦੀ ਐਂਟੀ ਇਨਕੰਬੈਂਸੀ ਇੰਨੀ ਜ਼ਿਆਦਾ, ਇੱਥੇ ਆ ਕੇ ਇਹ ਢੋਂਗ ਕਰਦੇ ਆ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਆ। ਇਸ ਕਰਕੇ ਫਿਰ ਅਕਾਲੀ ਦਲ ਦੇ ਖਿਲਾਫ ਤਾਂ ਕੁਦਰਤੀ ਬੋਲਣਾ ਪੈਂਦਾ, ਕਿਉਂਕਿ ਦੋਨਾਂ ਦੀ ਜਿਹੜੀ ਹੈਗੀ ਆ ਇਸ ਵੇਲੇ ਸਾਰਿਆਂ ਦਾ ਸਾਂਝਾ ਦੁਸ਼ਮਣ ਅਕਾਲੀ ਦਲ। ਇਸ ਕਰਕੇ ਲੱਗਦਾ ਕਿ ਅਕਾਲੀ ਦਲ ਵਾਲੇ ਪਾਸੇ ਜਨਤਾ ਇਸ ਵੇਲੇ।
ਬੇਟੇ ਨੇ ਆਪਣੀ ਹੀ ਮਾਂ ਦਾ ਕੀਤਾ ਕਤਲ, ਦੂਜਾ ਪੁੱਤਰ ਹੈ ਅਪਾਹਜ। ਮ੍ਰਿਤਕ ਮਾਂ ਦਾ ਪੋਸਟਮਾਰਟਮ ਅਤੇ ਅੰਤਿਮ ਸੰਸਕਾਰ ਨਹੀਂ ਕਰਵਾ ਸਕਿਆ। ਮਾਂ ਪੁੱਤ ਦਾ ਰਿਸ਼ਤਾ ਨਜ਼ਦੀਕੀ। ਬੇਟੇ ਨੇ ਮਾਂ ਦਾ ਕੀਤਾ ਕਤਲ। ਬੇਟੇ ਨੇ ਬਾਰ-ਬਾਰ ਆਪਣੀ ਮਾਂ ਦੇ ਸਿਰ ਤੇ ਕੁਹਾੜੀ ਨਾਲ ਇੰਨੇ ਵਾਰ ਕੀਤੇ ਗਏ, ਉਸ ਦੀ ਮੌਤ ਹੋ ਗਈ। ਦੋਸ਼ੀ ਪੁੱਤਰ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰਕੇ ਵਾਪਸ ਆਇਆ ਤਾਂ ਮਾਂ ਅਤੇ ਉਸ ਦਾ ਅਪਾਹਜ ਪੁੱਤਰ ਘਰ ਵਿੱਚ ਗਰਮੀ ਤੋਂ ਬਚਾਅ ਲਈ ਨਵਾਂ ਇਨਵਰਟਰ ਲੈ ਕੇ ਆਏ ਸਨ, ਜਿਸ ਕਾਰਨ ਉਹ ਗੁੱਸੇ ਵਿੱਚ ਆ ਗਿਆ। ਮੈਂ ਮਿਹਨਤ ਕਰ ਰਿਹਾ ਸੀ, ਤੁਸੀਂ ਕੀ ਕਰ ਰਹੇ ਹੋ? ਲਾਸ਼ ਦੀ ਹਾਲਤ ਬੜੀ ਨਾਜ਼ੁਕ ਸੀ। ਬਹਰਹਾਲ ਪੁਲਿਸ ਨੇ ਇਸ ਨੂੰ ਮੈਡੀਕਲ ਹਸਪਤਾਲ ਫਰੀਦਕੋਟ ਭੇਜ ਦਿੱਤਾ ਹੈ।
ਅੱਜ ਇਹ ਜਿਹੜੀ ਇੱਕ ਪੁੱਤਰ ਨੇ ਆਪਣੀ ਮਾਂ ਦਾ ਕਤਲ ਕੀਤਾ, ਕੀ ਮਾਮਲਾ ਸਾਰਾ?
ਇਹ ਸਰ ਮਾਮਲਾ ਹੈਗਾ ਜੀ ਢਾਣੀ ਕਸ਼ਮੀਰ ਸਿੰਘ ਵਾਲੀ ਸਾਡੇ ਮਮਦੋਟ ਥਾਣੇ 'ਚ ਪੈਂਦੀ ਹੈ ਜੀ। ਰਾਤ ਸਰ ਸਾਨੂੰ ਇਤਲਾਹ ਆਈ ਸੀ ਵੀ ਉਹਦੇ ਬੇਟੇ ਨੇ ਮਤਲਬ ਇਹਨੂੰ ਲੇਡੀ ਡੈਥ ਹੋ ਗਈ, ਮਤਲਬ ਮਾਰਤਾ। ਉਹ ਮੁਕੱਦਮਾ ਨੰਬਰ ਪੈਂਤੀ ਅਸੀਂ ਦਰਜ ਕਰਕੇ ਤਿੰਨ ਸੌ ਦੋ ਦਾ ਦਰਜ ਕੀਤਾ ਜੀ ਉਹਦੇ ਬੇਟੇ ਦੇ ਖਿਲਾਫ, ਤੇ ਤਫਤੀਸ਼ ਕਰ ਰਹੇ ਹਾਂ ਤੇ ਲਾਸ਼ ਦਾ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਆਏ ਸੀ, ਪਰ ਇਹਨਾਂ ਨੇ ਕਹਿੰਦੇ ਇੱਥੇ ਫੋਰੈਂਸਿਕ ਮਾਹਰ ਹੈ ਨਹੀਂ ਸਾਨੂੰ, ਤੇ ਅੱਗੇ ਮੈਡੀਕਲ ਕਾਲਜ ਵਾਸਤੇ ਰੈਫਰ ਕਰ ਰਹੇ ਜੀ, ਤੇ ਉੱਥੇ ਲੈ ਕੇ ਜਾ ਰਹੇ ਹਾਂ ਫਰੀਦਕੋਟ।
ਸਰ ਸਰ ਇਹ ਜਿਹੜਾ ਅ, ਮੁੰਡੇ ਨੇ ਕੋਈ ਨਸ਼ਾ ਕੀਤਾ ਹੈ ਸੀ ਜਦੋਂ ਸਿਰ ਤੇ ਇੱਟ ਮਾਰੀ ਹੈ, ਦੱਸਿਆ ਜਾ ਰਿਹਾ?
ਨਸ਼ਾ ਨਹੀਂ ਜੀ, ਮਿਹਨਤ ਮਜ਼ਦੂਰੀ ਕਰਕੇ ਕਹਿੰਦੇ ਘਰੋਂ ਆਇਆ ਸੀ ਤੇ ਆਇਆ ਕਿਤੇ ਇਹਨਾਂ ਨੇ ਇਨਵਰਟਰ ਲਿਆ ਸੀ ਇੱਕ ਦੋ ਦਿਨ ਪਹਿਲਾਂ ਜੀ, ਤੇ ਇਹ ਘਰ ਦਾ ਮੁਖੀ ਸੀ ਤੇ ਇਹਦਾ ਭਰਾ ਦੂਜਾ ਅੰਗਹੀਣ ਸੀ ਤੇ ਮਾਂ ਘਰੇ ਸੀ ਜੀ। ਤੇ ਉਹ ਕਿਤੇ ਇਸੇ ਗੱਲ ਤੋਂ ਗੁੱਸੇ ਹੋ ਗਿਆ, ਉਹਦਾ ਮੁਖੀ ਮੈਂ ਤੇ ਤੁਸੀਂ ਇਨਵਰਟਰ ਕਿਵੇਂ ਲੈ ਲਿਆ?
ਬਸ ਇਸੇ ਗੱਲ ਤੋਂ ਕਿਤੇ ਉਹਨਾਂ ਨਾਲ ਝਗੜ ਪਿਆ। ਜਦੋਂ ਉਹਨਾਂ ਹੱਥੋਂ ਪਾਈ, ਉਹ ਮਾਂ ਵਿਚਾਰੀ ਬਾਹਰ ਥੋੜਾ ਭੱਜੀ ਵੀ ਗੁਆਂਢੀਆਂ ਦੇ ਘਰੇ ਵੜ ਜਾਂ ਕਿਤੇ, ਸਾਢੇ ਕੁ ਨੌ ਦਾ ਟਾਈਮ ਸੀ।
ਹੂੰ
ਇਹਨੇ ਇੱਟ ਚਲਾਵੀਂ ਚੁੱਕ ਕੇ ਮਾਰੀ ਜੀ, ਉਹ ਵਿਚਾਰੇ ਸਿਰ ਤੇ ਵੱਜੀ ਸੀ। ਇਸ ਕਰਕੇ ਉਸੇ ਯਕਦਮ ਹੀ ਉਹਦੀ ਮੌਤ ਹੋ ਗਈ।
ਸਰ, ਦੂਜੀ ਗੱਲ ਇਹਨਾਂ ਨੇ ਕਹੀ ਹੈ ਕਿ ਇਹ ਬੇਸਹਾਰਾ ਨੇ, ਘਰ ਦੇ ਵਿੱਚ ਮਤਲਬ ਹਾਲਾਤ ਐਸੇ ਨਹੀਂ ਨੇ ਕਿ ਅਸੀਂ ਪੋਸਟਮਾਰਟਮ ਕਰਾ ਲਈ ਫਰੀਦਕੋਟ ਲੈ ਜਾਈਏ, ਤਾਂ ਇਹ ਵੀ ਇੱਕ ਮੰਗ ਕਰ ਰਹੇ ਕਿਸੇ ਦੀ ਕਿ ਸਾਨੂੰ ਲਾਸ਼ ਨੂੰ ਲਿਜਾਇਆ ਜਾਵੇ।
ਨਹੀਂ, ਇਹ ਤਾਂ ਵਿਚਾਰੇ ਸਰ ਕਹਿ ਰਹੇ ਆ, ਪਰ ਇਹ ਤਾਂ ਵੇਖੋ ਜੀ ਲੀਗਲ ਪ੍ਰਕਿਰਿਆ ਹੈ। ਇੱਥੇ ਫੋਰੈਂਸਿਕ ਸਾਇੰਸ ਦਾ ਮਾਹਰ ਹੈ ਨਹੀਂ ਡਾਕਟਰ ਕੋਈ ਵੀ ਜੀ, ਕੋਰਟਾਂ ਇਹਨਾਂ ਦੀ ਰਿਪੋਰਟ ਨਹੀਂ ਮੰਨਦੀਆਂ ਜੀ। ਇਸ ਕਰਕੇ ਉੱਥੇ ਮਾਹਰ ਹੈਗੇ ਆ ਜੀ, ਅਸੀਂ ਉੱਥੇ ਰੈਫਰ ਕੀਤਾ ਨਾ ਜੀ ਫਰੀਦਕੋਟ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਏਸੀ ਭੁਪਿੰਦਰ ਸਿੰਘ।
अभी डेड बॉडी आई है, क्या नाम है, कैसे इसका मर्डर हुआ?
ਹਾਂਜੀ, ਇੱਕ ਡੈਡੀ ਡੈਡ ਬੋਡੀ ਆਈ ਹੈ ਆਪਣੇ ਕੋਲ ਫੀਮੇਲ ਦੀ, ਅਠਾਹਠ ਇਅਰਸ ਓਲਡ ਫੀਮੇਲ ਹੈ। ਨਾਮ ਉਹਦਾ ਪਿਆਰੋ ਬਾਈ ਦੱਸਿਆ, ਵਾਈਫ ਆਫ ਦਰਸ਼ਨ ਸਿੰਘ। ਉਹਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਲਈ ਆਈ ਹੈ।
तो मैम, क्या कारण क्या बताया इन्होंने, कैसे उसकी अ, जो
ਹਾਂਜੀ, ਐਜ਼ ਪਰ ਪੁਲਿਸ ਪੇਪਰਸ ਜੀ ਉਹਦੇ ਹਮਲਾ ਹੋਇਆ। ਹਾਂਜੀ।
हमला किसने किया कुछ?
ਹਮਲਾ ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਹੈ।
तो अभी पोस्टमार्टम हो गया मैम?
ਪੋਸਟਮਾਰਟਮ, ਹਾਂਜੀ, ਇਹਦੇ ਵਾਸਤੇ ਨਾ ਫੋਰੈਂਸਿਕ ਐਕਸਪਰਟ ਦੀ ਜ਼ਰੂਰਤ ਹੁੰਦੀ ਹੈ। ਮਰਡਰ ਦੀ ਹਿਸਟਰੀ ਦੇ ਰਹੇ ਹੈ ਤੇ ਉਹ ਆਪਣੇ ਕੋਲ ਹੁੰਦਾ ਨਹੀਂ ਹੈ, ਉਹ ਫਰੀਦਕੋਟ ਹੁੰਦੇ ਹੈ, ਤਾਂ ਕਰਕੇ ਉੱਥੇ ਹੋਏਗਾ ਪੋਸਟਮਾਰਟਮ।
ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਨ ਵਾਲੇ ਦੋ ਨੌਜਵਾਨਾਂ ਦੀ ਫੋਰਚੂਨਰ ਕਾਰ ਵਿੱਚੋਂ ਨਕਦੀ ਬਰਾਮਦ ਕੀਤੀ ਗਈ ਹੈ। ਜਾਂਚ ਅਧਿਕਾਰੀ ਸੈਕਟਰ ਉੱਨੀ ਚੌਂਕੀ ਦੇ ਇੰਚਾਰਜ ਰਾਮਕਰਨ ਤੇ ਸਬ ਇੰਸਪੈਕਟਰ ਮਲਕੀਤ ਸਿੰਘ ਨੇ ਦੱਸਿਆ ਕਿ ਅਸੀਂ ਸੀਆਰਪੀਐਫ ਦੀ ਟੀਮ ਅਤੇ ਡਿਊਟੀ ਮੈਜਿਸਟ੍ਰੇਟ ਨਾਲ ਮਿਲ ਕੇ ਛਾਪੇਮਾਰੀ ਕੀਤੀ ਗਈ। ਜੀਰਕਪੁਰ ਪੰਚਕੂਲਾ ਹਾਈਵੇ ਤੇ ਜਾਮ ਲੱਗਿਆ ਹੋਇਆ ਸੀ। ਉਦੋਂ ਜੀਰਕਪੁਰ ਵੱਲੋਂ ਆ ਰਹੀ ਜਲੰਧਰ ਨੰਬਰ ਦੀ ਫੋਰਚੂਨਰ ਚਿੱਟੇ ਰੰਗ ਦੀ ਕਾਰ ਨੂੰ ਰੋਕ ਕੇ ਜਦੋਂ ਉਸਦੀ ਚੈਕਿੰਗ ਕੀਤੀ ਗਈ ਤਾਂ ਪਿਛਲੀ ਸੀਟ ਤੋਂ ਚੌਦਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ।
एक चुनावों के मद्देनजर एक नाकेबंदी की हुई थी, कुछ कैश बरामद हुआ है सर, क्या है मामला सर?
हाँ चेकिंग रूटीन में ये इलेक्शन के संबंधी चेकिंग चल रही है जी, नाके लगते हैं कोई नाकों पर चेकिंग करिए। फॉर्चूनर गाड़ी वाइट कलर की, पंजाब नंबर थी, उसको चेक किया जी, तो उसमें कंडक्टर साइड में जो में कट्टे में चेक करने पे पता लगा उसमें कैश था तो साढ़े चौदह लाख।
तो सर क्या बताया, इतना कैश कहाँ लेके जा रहे थे कुछ?
ये अभी कोई उन्होंने ऐसा कोई रिस्पॉन्स दिया नहीं अच्छी तरह, कोई बातचीत करी जब उन्होंने कोई रसीद वगैरह पेश नहीं करी। अपने तो कह रहे हमने कोई प्रॉपर्टी लेनी थी, लेकिन कोई कैश कोई रसीद नहीं दी कोई, ना ही कोई डॉक्यूमेंट ऐसा पेश किया।
ठीक है सर।
बुला के इनकम टैक्स वालों को सूचित कर दिया, एस एस टी मौके पे थी।
हाँ जी।
ਦੋਸਤੋ, ਇਸ ਸੁਣਾਈ ਦੀਆਂ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।